ਵੇਲਾ ਸਚ ਨਾਉ। ਵਡਿਆਈ ਵਿਚਾਰ। ਕਪੜਾ ਨਦਰੀ ਮੋਖ ਦਵਾਰ। ਸਭ ਆਪੇ ਸਚਿਆਰ। ਕੀਤਾ ਨ ਹੋਏ। ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੀਐ ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ। ਗੁਰ ਜਾਣੈ ਕੌਣ ਪੂਤ। ਕੀਤਾ ਪਸਾਉ ਏਕੋ ਕਹਾਉ। ਤਿਸ ਕੈ ਹੋਏ ਲੱਖ ਦਰਿਆਉ। ਕੁਦਰਤ ਕਵਣ ਕਹਾ ਵਿਚਾਰ। ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ। ਲਿਖ ਲੈ ਜਾਉ। ਨਾਨਕ ਹੁਕਮੀ ਆਉ ਜਾਉ। ਕੀਓ ਭਾਵੈ ਤਿਸ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ। ਸਭ ਗੁਣ ਤੇਰੇ ਮੈਂ ਨਾਹੀ ਕੋਏ। ਵਿਣ ਗੁਣ ਕੀਤੇ ਭਗਤ ਨ ਹੋਏ। ਸਵਸਤ ਆਠ ਬਾਣੀ ਬਰਮਾਉ। ਸਤ ਸੁਆਣ ਸਦਾ ਮਨ ਚਾਉ। ਕਵਣ ਸੋ ਵੇਲਾ ਵਖਤ ਕਵਣ। ਕਵਣ ਥਿਤ ਨਿਰਤ ਹੋਵਾ ਆਕਾਰ।
ਪ੍ਰਿਥ।
ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੈ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏਗੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਹੋਈਆਂ ਚਰਖੜੀਆਂ ਤੇ ਚੜ੍ਹੇ ਤਾਂ ਨਾਰਿਆਂ ਨਾਲ ਚਲਾਏ ਗਏ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੀ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸੱਚੇ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ, ਆਪ ਜੀਆਂ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਹੈ, ਆਪ ਜੀਆਂ ਨੇ ਉਦਮ ਉਪਰਾਲਾ ਬਖਸ਼ਿਸ਼ ਕੀਤਾ ਹੈ ਮਹਾਰਾਜ। ਆਪ ਜੀ ਦੇ ਬੱਚਿਆਂ ਲਈ ਸਤਿਗੁਰੂ ਜੀ ਉਹ ਤਿੰਨ ਰੋਜ਼ਾ ਆਗਿਆ ਬਖਸ਼ਿਸ਼ ਕਰੋ ਮਹਾਰਾਜ। ਪਾਵਨ ਪਵਿੱਤਰ ਮੁਖ ਵਾਕ ਬਖਸ਼ਿਸ਼ ਕਰਕੇ ਕਿਰਤਾਰਥ ਕਰੋ। ਆਰੰਭਤਾ ਦੀ ਆਗਿਆ ਬਖਸ਼ਿਸ਼ ਕਰੋ, ਸੁਖ ਹੋਵੇ। ਨਾਮ ਚਿਤਾਵੇ ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਲੜੇ ਥੀਏ। ਗੁਰੂ ਨਾਨਕ ਸਤਿਗੁਰ ਤੁਠਾ, ਸੁਖੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਗੁਰ ਸੋ ਸੋ ਕੀਐ। ਤਿਨ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਚੌਥਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਹੀਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਮੇਰੇ ਹੀਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਮੇਰੇ ਮਨ ਭਜ RAM ਨਾਮ ਸਭ ਅਰਥਾ, ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਰਹਾਉ। ਬਿਨ ਗੁਰ ਮੂੜ ਭਏ ਹੈ ਮਨ ਮੁਖ, ਤੇ ਮੋਹ ਮਾਇਆ ਨਿਤ ਫਾਥਾ। ਤਿਨ ਸਾਧੂ ਚਰਨ ਨਾ ਸੇਵਹਿ ਕਬੂ, ਤਿਨ ਸਭ ਜਨਮ ਅਕਾਥਾ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਮੋਕੋ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਨਾਥਾ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਦੇਵ ਜੀ। ਤੇ ਸੈਕਿੰਡ ਵਾਲੇ ਦੂਜੇ ਗੁਰੂ ਸਾਹਿਬ? Very good. ਤੇ ਥਰਡ ਵਨ? ਥਰਡ ਨੂੰ ਕੀ ਕਹਿੰਦੇ ਆ? ਤੇ ਚਾਰ ਤੇ ਤੇ ਫਿਫਥ ਗੁਰੂ ਕਿਹੜੇ ਨੇ ਸਾਡੇ? ਤੇ ਛੇਵੇਂ ਗੁਰੂ ਸਾਹਿਬ?
ਅੱਠਵੇਂ ਗੁਰੂ ਜੀ।
ਅੱਠਵੇਂ ਗੁਰੂ ਸਾਹਿਬ ਕਿਹੜੇ ਨੇ?
ਗੁਰੂ ਹਰਕ੍ਰਿਸ਼ਨ ਜੀ।
ਤੇ ਨੌਵੇਂ ਗੁਰੂ ਸਾਹਿਬਾਨ ਕਿਹੜੇ ਨੇ? ਲੇਕਿਨ ਇਸ ਟਾਈਮ ਤੇ ਪ੍ਰਕਾਸ਼ ਨਹੀਂ ਕੀਤਾ।
Hold your leg.
ਨਹੀਂ ਤੇ ਅਸੀਂ ਪਿੱਟ ਨਹੀਂ ਕਰਨੀ ਸੀ ਫਿਰ ਅਸੀਂ।
ਚੌਕੜੀ ਮਾਰੋ, ਚੌਕੜੀ ਮਾਰੋ।
ਪੰਜਾਬੀ ਬਹੁਤ ਘੱਟ ਬੋਲੀ ਜਾਂਦੀ ਸੀਗੀ। ਜਦੋਂ ਗੁਰੂ ਸਾਹਿਬ ਜੀ ਦਾ ਟਾਈਮ ਸੀ ਨਾ, ਉਦੋਂ ਪੰਜਾਬੀ ਹੋਰ ਬਹੁਤ ਸਾਰੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਸੀਗੀਆਂ, ਲੇਕਿਨ ਪੰਜਾਬੀ ਨਹੀਂ, ਗੁਰਮੁਖੀ ਪੰਜਾਬੀ ਨਹੀਂ ਬੋਲੀ ਜਾਂਦੀ ਸੀਗੀ। ਠੀਕ ਹੈ? ਤੇ ਗੁਰੂ ਅੰਗਦ ਦੇਵ ਜੀ ਨੇ ਕੀ ਕੀਤਾ ਸੀਗਾ? ਗੁਰਮੁਖੀ ਗੁਰਮੁਖੀ ਸਿਖਾਣੀ ਸ਼ੁਰੂ ਕੀਤੀ ਸੀਗੀ ਸਾਡੇ ਵਰਗੇ।
So that's why Guru Sahib ji ਨੇ five hundred years ago ਇੱਕ ਲੈਂਗੁਏਜ, ਇੱਕ ਸਕ੍ਰਿਪਟ ਨੂੰ ਤਿਆਰ ਕੀਤਾ ਤਾਂ ਕਿ ਜਿਹੜੇ ਆਮ ਲੋਕੀ ਹੈਗੇ ਉਹ ਉਸ ਚੀਜ਼ ਨੂੰ ਸਮਝ ਸਕਣ ਕਿ ਪਰਮਾਤਮਾ ਦੇ ਕਿਹੜੇ ਗੁਣ ਹੈਗੇ, ਪਰਮਾਤਮਾ ਦੀ ਕੀ ਗੱਲਾਂ ਹੈਗੀਆਂ, and people can elevate their status of their life in which common people can understand, so that we can, for you now, if we have to connect to the Guru, the first and the foremost important thing is you should be able to understand Punjabi. No exceptions. Right now, I'm to connect to the Guru, you should learn Punjabi by all means. Translations, ਮੈਂ ਇੱਕ ਅਲੱਗ ਸੈਸ਼ਨ ਹੋਏਗਾ ਇੰਪੋਰਟੈਂਸ ਆਫ ਗੁਰਮੁਖੀ, ਉਹਦੇ ਵਿੱਚ ਵੀ ਆਪਾਂ ਜਾਵਾਂਗੇ ਕਿ what is the importance, ਕਿ ਕਿਉਂ ਸਿੱਖਣੀ ਹੈ ਅਸੀਂ ਗੁਰਮੁਖੀ ਜਾਂ ਪੰਜਾਬੀ। So that's how you have to basically know what Guru Sahib is saying through understanding. ਕਹਿੰਦੇ ਹੈਗੇ, ਅਹ ਕਈ ਲੋਕ ਕਹਿੰਦੇ ਕਿ ਉਹਨਾਂ ਦਾ ਜਨਮ ਹੋਇਆ ਸੀਗਾ, ਪਰ ਗੁਰੂ ਸਾਹਿਬ ਦਾ ਮੈਂ ਜਨਮ ਨਹੀਂ ਕਹਿੰਦਾ, ਮੈਂ ਪ੍ਰਕਾਸ਼ ਕਹਿੰਦਾ, ਕਿਉਂਕਿ ਐਨੀ ਪੰਜਾਬ ਮੱਥੇ ਦੀ ਸਰਾਏ ਇਹ ਹੈਗਾ ਦਸ ਕਿਲੋਮੀਟਰ ਫਰੋਮ ਮੁਕਤਸਰ ਪੰਜਾਬ, ਮੁਕਤਸਰ ਸਾਹਿਬ। ਉਹਨਾਂ ਦੇ ਪਿਤਾ ਜੀ ਦਾ ਨਾਮ, ਫਾਦਰ ਦਾ ਨਾਮ ਬਾਬਾ ਫੇਰੂਮਲ ਸੀਗਾ। So I want everybody to say this word. ਉਹਨਾਂ ਦੇ ਪਿਤਾ ਜੀ ਦਾ ਨਾਮ ਦੱਸੋ ਮੈਨੂੰ। ਬਾਬਾ ਫੇਰੂਮਲ, ਬਾਬਾ ਫੇਰੂਮਲ, ਬਾਬਾ ਫੇਰੂਮਲ। ਮਾਤਾ ਜੀ ਦਾ ਨਾਮ ਕੀ ਸੀਗਾ? ਮਾਤਾ ਜੀ ਦਇਆ ਕੌਰ।
ਵਿੱਚ ਠੀਕ ਆ, ਉਹ ਸ਼ਲੋਕਾਂ ਤੋਂ ਰਹਿਤ ਬਾਣੀ ਆ, ਇਹ ਹੋਰ ਆ।
ਆਸਾ ਦੀ ਵਾਰ ਕਿਹਦੇ ਵਿੱਚੋਂ? ਆਸਾ ਦੀ ਵਾਰ ਦਾ ਕੀਰਤਨ ਹੁੰਦਾ ਨਾ ਸਵੇਰੇ ਗੁਰਦੁਆਰਾ ਸਾਹਿਬ, ਗੁਰਦੁਆਰਿਆਂ ਚ ਹੁੰਦਾ। ਇਹਦੇ ਵਿੱਚ ਸਿਰਫ ਗੁਰੂ ਨਾਨਕ ਸਾਹਿਬ ਤੇ ਗੁਰੂ ਅੰਗਦ ਦੇਵ ਮਹਾਰਾਜ ਦੀ ਬਾਣੀ ਹੈ, ਦੋ ਗੁਰੂ। ਉਹਦੇ ਵਿੱਚੋਂ ਸੌ ਚੰਦਾ ਜੇ ਸੌ ਚੰਦਾ ਉਗਵੈ, ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਹਾਂ, ਕਹਿੰਦੇ ਜੇ ਸੌ ਚੰਦਾ ਉਗਵੈ, ਕਹਿੰਦੇ ਜੇ ਸੌ ਚੰਦਰਮਾ ਫਿਰ ਵੀ ਉਹਦੇ ਜੀਵਨ 'ਚ ਹਨੇਰਾ ਹੀ ਹੈ। ਹੂੰ ਹਨੇਰਾ ਕਿਹੜਾ ਹੁੰਦਾ ਰਾਤ?
ਕਿਉਂ ਟੇਕਦੇ ਮੱਥਾ ਆਪਾਂ? ਕਿ ਮਹਾਰਾਜ ਅਸੀਂ ਜੋ ਤੁਸੀਂ ਸਾਨੂੰ ਕਹੋਗੇ ਅਸੀਂ ਉਹ ਸਾਰੀਆਂ ਗੱਲਾਂ ਮੰਨਾਂਗੇ। ਮਤਲਬ ਅਸੀਂ ਆਪਣਾ ਆਪ ਤੁਹਾਨੂੰ ਸਮਰਪਣ ਕਰ ਦਿੱਤਾ। ਕੀ ਕੀਤਾ? ਹਾਂ, ਵੀ ਅਸੀਂ ਆਪਣਾ ਆਪ ਤੁਹਾਨੂੰ ਸੌਂਪ ਦਿੱਤਾ। ਹੁਣ ਜੋ ਤੁਸੀਂ ਕਹੋਗੇ, ਜੋ ਤੁਹਾਡੀ ਬਾਣੀ ਸਾਨੂੰ ਕਹੂਗੀ, ਅਸੀਂ ਉਹ ਸਾਰੀਆਂ ਗੱਲਾਂ ਮੰਨਾਂਗੇ, ਉਹ ਅਸੀਂ ਸਾਰੀਆਂ ਗੱਲਾਂ ਕਰਾਂਗੇ। ਠੀਕ ਹੈ? ਕੀ ਸਿੱਖਿਆ ਹੁਣ ਆਪਾਂ ਨੇ? ਆ ਦੋ ਤਿੰਨ ਗੱਲਾਂ
ਸੁਣੋ, ਕਥਾ ਸੁਣੋ ਸਾਰੇ ਜਾਣੇ।
ਇਦਾਂ ਹੀ ਆ। ਫਿਰ ਆਪਾਂ ਆਪਾਂ ਫਿਰ ਮਹਾਰਾਜ ਦੀ ਗੱਲ ਮੰਨਦੇ ਸਾਰੇ ਕਿ ਨਹੀਂ ਮੰਨਦੇ? ਫਿਰ ਆਪਾਂ ਚਲੋ ਚਲੋ ਸੱਜੇ ਹੱਥ ਹੈ ਤਾਂ ਘੁੰਮ ਕੇ ਆ ਗਏ। ਫਿਰ ਆਪਾਂ ਕੀ ਕਰਦੇ ਆ ਉਹ ਤੋਂ ਬਾਅਦ? ਫਿਰ ਆਪਾਂ ਕਰਦੇ ਆ ਸ਼ਰਾਰਤ। ਬੇਟਾ ਧਿਆਨ,
ਇਹਨੂੰ ਕੀ ਕਹਿੰਦੇ? ਡਿਸਪਲਿਨ। ਡਿਸਪਲਿਨ ਚ ਰਹਿਣਾ ਅਸੀਂ।
ਆਪਾਂ ਨੇ ਕੀ ਕਰਨਾ ਹਨਾ? ਸਾਰੇ ਸਾਰੇ ਜਣੇ ਆਪਾਂ ਆਪਾਂ ਕੀ ਕਰਦੇ ਆ? ਮੱਥਾ ਟੇਕ ਲਿਆ, ਫਿਰ ਆਪਾਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ ਪੁੱਤ, ਪਰ ਆਪਾਂ ਨਹੀਂ ਕਰਨੀਆਂ। ਆਪਣਾ ਗੁਰਮਤਿ ਕੈਂਪ ਜਿਹੜਾ ਆਪਾਂ ਆਪਾਂ ਲਾ ਰਹੇ ਆ, ਇਹਦਾ ਪਰਪਸ ਕੀ ਆ? ਇਹੀ ਪਰਪਸ ਹੈ ਕਿ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਆਪਾਂ ਗੁਰਦੁਆਰਾ ਸਾਹਿਬ ਆ ਕੇ ਧਿਆਨ ਨਹੀਂ ਦਿੰਦੇ, ਆਪਾਂ ਨੇ ਧਿਆਨ ਦੇਣਾ ਵਾ। ਤੁਸੀਂ ਨਿੱਕੇ ਬੱਚੇ ਆ ਬੇਟਾ, ਤੁਸੀਂ ਹਜੇ ਸਾਰਿਆਂ ਨੇ ਗੱਲਾਂ ਸਿੱਖਣੀਆਂ ਵਾ, ਠੀਕ ਹੈ? ਸੀਰੀਅਸ ਹੋ ਕੇ ਸਿੱਖਣੀਆਂ ਵਾ, ਠੀਕ ਹੈ?
ਸਤਿਨਾਮ ਕਰਤਾ ਪੁਰਖ ਕਰਤਾ ਪੁਰਖ ਨਿਰਭਉ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ। ਸ੍ਰੀ ਗੁਰੂ ਤੀਸਰੀ ਪਾਤਸ਼ਾਹੀ ਦਾ ਕੀ ਨਾਂ ਸੀ? ਸ੍ਰੀ ਗੁਰੂ ਅਮਰਦਾਸ। ਸ੍ਰੀ ਗੁਰੂ
ਹਾਂ, ਨਹੀਂ, ਮੈਂ ਮੈਂ ਕੀ ਕਿਹਾ ਸੀ ਤੁਹਾਨੂੰ ਹੁਣੇ ਕਿ ਸ਼ੈਤਾਨੀਆਂ ਨਹੀਂ ਕਰਨੀਆਂ।
ਗੁਰੂ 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 ਅੱਠਵੀਂ ਪਾਤਸ਼ਾਹੀ ਕੌਣ ਦੱਸੇਗਾ?
We have to speak in the same language, read in the same language, write in the same language. ਸਾਨੂੰ ਗੁਰੂ ਸਾਹਿਬ ਦੀ ਜਿਹੜੀ ਬੋਲੀ ਹੈਗੀ, ਉਹ ਵਿਦ ਗੁਰੂ ਸਾਹਿਬ, ਉਹਨਾਂ ਦਾ ਮੈਸੇਜ ਸਾਨੂੰ ਸਮਝ ਨਹੀਂ ਆਏਗਾ। Okay, so let's move ahead. ਉੱਚੀ ਬੋਲੋ, ਥੋੜਾ ਉੱਚੀ ਬੋਲੋ, ਜਿੰਨਾ ਉੱਚੀ ਹੋ ਸਕੇ ਬੋਲੋ। ਅਤੇ ਕੋਈ ਨਹੀਂ, ਜਦੋਂ ਮੈਂ ਕਹਾਂਗਾ ਤਾਂ ਉੱਚੀ ਬੋਲਣਾ, ਵੈਸੇ ਨਹੀਂ ਬੋਲਣਾ ਉੱਚੀ।
ਚੰਦ ਹੋਣਗੇ, ਹਜ਼ਾਰ ਸੂਰਜ ਹੋਣਗੇ ਅਤੇ ਬਹੁਤ ਜ਼ਿਆਦਾ ਰੌਸ਼ਨੀ ਹੋ ਜਾਊਗੀ ਪੂਰੀ ਦੁਨੀਆ 'ਚ। ਪਰ ਜੇ ਆਪਾਂ ਜੇ ਕੋਈ ਵੀ ਬੰਦਾ ਗੁਰੂ ਦਾ ਨਾਮ ਨਾ ਜਪੇ, ਗੁਰੂ ਨਾਲ ਨਾ ਜੁੜੇ, ਤਾਂ ਉਹਦੇ ਮਨ 'ਚ ਤਾਂ ਪੂਰੀ ਬੋਡੀ 'ਚ ਹਨੇਰਾ ਹੀ ਹੈ,
ਹਾਂਜੀ ਹਾਂਜੀ, ਮਨ 'ਚ ਕੀ?
ਹਨੇਰਾ ਹੀ ਹੈ ਪੂਰਾ।
ਹਾਂਜੀ, ਮਨ 'ਚ ਹਨੇਰਾ ਹੈਗਾ। ਅ- ਅਸੀਂ ਸਮਝਣ ਦੀ ਕੋ-
ਜੇ ਜੇ ਮੂਨ ਆਉਂਦਾ ਹੈ ਰਾਤ ਨੂੰ, ਉਹ ਡਾਰਕਨੈਸ ਹੁੰਦੀ ਹੋ ਜਾਂਦੀ ਹੈ।
ਠੀਕ ਹੈ, ਹੋਰ ਹੋਰ ਕੋਈ ਦੱਸੇਗਾ ਬੱਚਾ ਡਾਰਕਨੈਸ ਦਾ?
ਜਦੋਂ ਅਸੀਂ ਗੁਰੂ ਸਾਹਿਬ ਨੂੰ ਨਾ ਮਿਲੀਏ ਤਾਂ ਜਿੱਦਾਂ ਗੁਰੂ ਸਾਹਿਬ ਨੂੰ ਜੇ ਨਾ ਮਿਲੀਏ ਤਾਂ ਉਸ ਵਕਤ ਸਾਨੂੰ ਹਰ ਆਪਣੇ ਮਨ 'ਚ ਸਾਰੀ ਮਾ ਮੋਹ ਮਾਇਆ 'ਚ ਅਸੀਂ ਫਸੇ ਰਵਾਂਗੇ ਅਤੇ ਉਹ ਉਸ ਕਰਕੇ ਉਹ ਸਾਨੂੰ ਹ ਹਨੇਰਾ ਹਨੇਰਾ ਕਰਦਾ ਕਰਦੀ ਰਹੂਗੀ ਅਤੇ ਨਾਲੇ ਸਾਡਾ ਮਨ ਵੀ ਹੋਰ ਮੈਲਾ ਹੋਈ ਜਾਊਗਾ। ਅਤੇ ਜੇ ਅਸੀਂ ਨਾਮ ਜਪੀਏ ਅਤੇ ਗੁਰੂ ਸਾਹਿਬ ਨਾਲ ਜੁੜ ਜਾਈਏ ਤਾਂ ਜਦੋਂ ਜਦੋਂ ਅਸੀਂ ਨਾਮ ਜਪਦੇ ਹਾਂ, ਸਾਡਾ ਮਨ ਪਵਿੱਤਰ ਹੋ ਹੁੰਦਾ ਰਹਿੰਦਾ।
ਬਹੁਤ ਸੋਹਣਾ ਗੁਰੂ ਡਾਰਕ ਹੋ ਜਾਏਗਾ, ਠੀਕ ਹੈ ਨਾ? ਪਰ ਇੱਥੇ ਗੁਰੂ ਸਾਹਿਬ ਦਾ ਮੈਸੇਜ ਉਹ ਵਾਲੀ ਡਾਰਕਨੈਸ ਦਾ ਨਹੀਂ ਹੈਗਾ। ਇੱਥੇ ਗੁਰੂ ਸਾਹਿਬ ਨੇ ਕਿਹਾ ਕਿ ਭਾਵੇਂ ਹੰਡਰਡਸ ਆਫ ਮੂਨਸ ਹੋਣ, ਭਾਵੇਂ ਥਾਊਜ਼ੈਂਡ ਆਫ ਸਨ ਹੋਣ, ਇਹਨਾਂ ਜਿਹੜੀ ਜਿਹੜੀ ਡਾਰਕਨੈਸ ਹੈਗੀ ਤੁਹਾਡੀ ਲਾਈਫ ਵਿੱਚ, ਜਿਹਨਾਂ ਬੱਚਿਆਂ ਨੇ ਥੋੜਾ ਬਹੁਤ ਦੱਸਿਆ ਹੋਣੇ, ਉਹ ਡਾਰਕ ਕਿ ਇੱਕ ਡਾਰਕਨੈਸ ਹੁੰਦੀ ਕਿ ਵੀ ਤੁਸੀਂ ਵਾਹਿਗੁਰੂ ਜੀ ਨੂੰ, ਪਰਮਾਤਮਾ ਜੀ ਨੂੰ ਤੁਸੀਂ ਭੁੱਲੇ ਬੈਠੇ ਹੈਗੇ, ਯਾਦ ਰੱਖਣਾ ਇੱਕ ਇੱਕ ਤਰ੍ਹਾਂ ਦੀ ਇੱਕ ਡਾਰਕਨੈਸ ਹੈ, ਠੀਕ ਹੈ। ਦੂਜੀ ਤਰੀਕੇ ਦੀ ਡਾਰਕਨੈਸ ਹੈ।
ਸਿੱਧੇ ਬੈਠੋ,
ਬੇਟਾ, ਆਪਸ ਵਿੱਚ ਗੱਲਾਂ ਨਹੀਂ ਕਰਨੀਆਂ।
ਕੰਧ ਨਾਲ ਨਹੀਂ ਬੈਠਣਾ, ਅੱਗੇ ਆਓ, ਅੱਗੇ ਆਓ। ਇਸ ਤਰ੍ਹਾਂ ਨਹੀਂ ਬੈਠਣਾ, ਸਿੱਧੇ ਬੈਠੋ।
ਦੇਖੋ।
ਚਲੋ, ਗੁਰੂ ਅੰਗਦ ਦੇਵ ਜੀ ਦਾ ਸ਼ਲੋਕ ਆ, ਦੂਜੇ ਪਾਤਸ਼ਾਹ ਜੀ ਦਾ।
ਆਪਣਾ ਨਾਮ ਸਾਰਿਆਂ ਨੂੰ ਲਿਖਣਾ ਹੈਗਾ।
ਜਿਨ੍ਹਾਂ ਨੇ ਫਿਨਿਸ਼ ਕੀਤਾ ਸੀ ਕੋਲ, ਜਿਨ੍ਹਾਂ ਨੇ ਨਹੀਂ ਕੀਤਾ ਫਿਨਿਸ਼ ਕਰੋ। ਤੁਹਾਡੇ ਕੋਲ ਆਂਟੀ ਜੀ ਬੈਠੇ ਨੇ।
ਢੱਡਾ ਢਿੱਡ।
ਪੂਰਾ ਐੜਾ ਕੰਪਲੀਟ ਕਰਕੇ ਆਪਣੇ ਬੈਗ ਵਿੱਚ ਰੱਖਣਾ ਹੈ।
ਢੱਡਾ। ਢਿੱਡ ਕਿੱਥੇ ਆ? ਆਹ ਵਾਲਾ।
ਪੂਰਾ ਲਿਖੋ, ਕਿੰਨਾ ਵਧੀਆ ਲਿਖਣ ਡਈ ਤੇ ਕੀ ਨਾਮ ਤੇਰਾ?
ਤੱਤਾ, ਅੱਖਾ, ਦੱਦਾ, ਧੱਦਾ, ਨੰਨਾ। ਹੁਣ ਨੈਕਸਟ ਬੋਲੋ ਪੱਪਾ, ਬੋਲ ਕੇ ਲਿਖ ਪੱਪਾ।
Your feet.
Up on the skirt. Bend on your right.
Good, good, very good.
On your left.
Very good.
Okay, Simon says, ready? Says, touch your head. Simon says, touch your shoulders. Simon says, ਆਪਣੇ ਗੋਡਿਆਂ ਨੂੰ ਹੱਥ ਲਾਓ। Simon says, ਆਪਣੇ ਪੈਰਾਂ ਨੂੰ ਹੱਥ ਲਾਓ। ਸਿਰ ਨੂੰ ਹੱਥ ਲਾਓ। Oops.
ਬਾਹਰ ਦੇ ਕੁਕਿੰਗ ਸਾਰੇ ਬੱਚੇ ਕਰਦੇ ਹੁੰਦੀ ਹਾਂ, ਰੋਟੀ ਬਣਾਉਂਦੀ ਹੁੰਦੀ ਹਾਂ, ਸਭ ਕੁਛ ਬਣਾਉਂਦੀ ਹੁੰਦੀ ਹਾਂ। ਮੈਂ ਆਪਣੀ ਦੀਦੀ ਦਾ ਹੈਲਪ ਵੀ ਕਰਦੀ ਹਾਂ, ਝਾੜੂ ਪੋਚਾ, ਭਾਂਡੇ ਧੋਣੇ, ਮੰਮਾ ਵੀ ਕਰਦੀ ਹਾਂ, ਡੈਡੀ ਵੀ ਸਾਰਾ ਸਮਾਨ।
Okay, hello, let's.
ਗੁਰ ਬਿਨ ਕੌਣ ਆਧਾਰ। ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ। ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ। ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ। ਵਾਹਿਗੁਰੂ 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 ਵਾਹਿਗੁਰੂ। ਐੜਾ, ਈੜੀ, ਈੜੀ, ਸੱਸਾ, ਸੱਸਾ, ਹਾਹਾ, ਹਾਹਾ, ਕੱਕਾ, ਕੱਕਾ, ਖੱਖਾ, ਖੱਖਾ, ਗੱਗਾ, ਗੱਗਾ, ਘੱਗਾ, ਘੱਗਾ, ਅੰਗਾ, ਅੰਗਾ, ਚੱਚਾ, ਚੱਚਾ, ਛੱਛਾ, ਛੱਛਾ, ਜੱਜਾ, ਜੱਜਾ, ਝੱਜਾ, ਝੱਜਾ, ਅਈਆਂ, ਅਈਆਂ, ਟੈਂਕਾ, ਟੈਂਕਾ, ਠੱਠਾ, ਠੱਠਾ, ਡੱਡਾ, ਡੱਡਾ, ਧੱਦਾ, ਧੱਦਾ, ਨਾਣਾ, ਨਾਣਾ, ਤੱਤਾ, ਤੱਤਾ, ਥੱਥਾ, ਥੱਥਾ, ਦੱਦਾ, ਦੱਦਾ, ਧੱਦਾ, ਧੱਦਾ, ਨੰਨਾ, ਨੰਨਾ, ਪੱਪਾ, ਪੱਪਾ, ਫੱਫਾ, ਫੱਫਾ, ਬੱਬਾ, ਬੱਬਾ, ਭੱਬਾ, ਭੱਬਾ, ਮੰਮਾ, ਮੰਮਾ, ਯਈਆ, ਯਈਆ, ਰਾਰਾ, ਰਾਰਾ, ਲੱਲਾ, ਲੱਲਾ, ਵਾਵਾ, ਵਾਵਾ, ੜਾੜਾ, ੜਾੜਾ।
ਅੜਾੜਾ ਕੰਜਰੋ, ਇੱਕੋ ਅੱਖਰ ਨਹੀਂ ਬੋਲਣਾ।
ਊੜਾ, ਊੜਾ, ਐੜਾ, ਐੜਾ, ਈੜੀ, ਈੜੀ, ਸੱਸਾ, ਸੱਸਾ, ਹਾਹਾ, ਹਾਹਾ, ਕੱਕਾ, ਕੱਕਾ, ਖੱਖਾ, ਖੱਖਾ, ਗੱਗਾ, ਗੱਗਾ, ਘੱਗਾ, ਘੱਗਾ, ਅੰਗਾ, ਅੰਗਾ, ਚੱਚਾ, ਚੱਚਾ, ਛੱਛਾ, ਛੱਛਾ, ਜੱਜਾ, ਜੱਜਾ, ਧੱਜਾ, ਝੱਜਾ, ਅਈਆਂ, ਅਈਆਂ, ਟੈਂਕਾ, ਟੈਂਕਾ, ਠੱਠਾ, ਠੱਠਾ, ਡੱਡਾ, ਡੱਡਾ, ਧੱਦਾ, ਧੱਦਾ, ਨਾਣਾ, ਨਾਣਾ, ਤੱਤਾ, ਤੱਤਾ, ਥੱਥਾ, ਥੱਥਾ, ਦੱਦਾ, ਦੱਦਾ, ਧੱਦਾ, ਧੱਦਾ, ਨੰਨਾ, ਨੰਨਾ, ਪੱਪਾ, ਪੱਪਾ, ਫੱਫਾ, ਫੱਫਾ, ਬੱਬਾ, ਬੱਬਾ, ਭੱਬਾ, ਭੱਬਾ, ਮੰਮਾ, ਮੰਮਾ, ਯਈਆ, ਯਈਆ, ਰਾਰਾ, ਰਾਰਾ, ਲੱਲਾ, ਲੱਲਾ, ਵਾਵਾ, ਵਾਵਾ, ੜਾੜਾ। ਸਭ ਤੋਂ ਬੈਸਟ ਕਲਾਸ ਲਾਉਂਦਾ ਤਮਾਸ਼ੇ ਕੀ ਕਲਾਸ।
ਮੈਂ ਵੈਸੇ ਪੁੱਛ ਲਓ ਨਿਆਣਿਆਂ ਨੂੰ ਕੁਛ। ਮੈਂ ਨਿਆਣੇ ਖੁਸ਼ ਹੋ ਗਏ। ਹਾਂ।